ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਪੰਜਾਬ ਦਾ तहे ਦਿਲੋਂ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਔਰ ਸਾਰੇ ਸਾਥੀਆਂ ਵੱਲੋਂ ਬਹੁਤ ਵੱਡੀ ਰਾਹਤ ਸਾਡੇ ਐਸਸੀ ਭਰਾਵਾਂ ਨੂੰ ਹੋਈ ਹੈ ਔਰ ਤਕਰੀਬਨ 90 ਲੱਖ ਦੇ ਕਰੀਬ ਜਿਹੜਾ ਇਹ ਕਰਜ਼ੇ ਤੋਂ ਮੁਕਤੀ ਮਿਲੀ ਹੈ ਇਹ ਬਹੁਤ ਸਾਲਾਂ ਤੋਂ ਜਿਹੜਾ ਕਰਜ਼ਾ ਚੱਲਿਆ ਹੁੰਦਾ ਸੀ ਸਾਡੇ ਸਾਥੀਆਂ ਤੇ ਔਰ ਉਹਨਾਂ ਨੂੰ ਹਮੇਸ਼ਾ ਜਦੋਂ ਨੋਟਿਸ ਜਾਂਦਾ ਸੀ ਬਹੁਤ ਵੱਡਾ ਟੈਨਸ਼ਨ ਰਹਿੰਦੀ ਸੀ ਅੱਜ ਇਹ ਟੈਨਸ਼ਨ ਤੋਂ ਮੁਕਤੀ ਮਾਨ ਸਰਕਾਰ ਨੇ ਦਿੱਤੀ ਹੈ ਔਰ ਮੈਂ ਧੰਨਵਾਦ ਕਰਨਾ ਸਮੁੱਚੇ ਹਲਕੇ ਵੱਲੋਂ ਮਾਨਯੋਗ ਸਰਦਾਰ ਭਗਤ ਸਿੰਘ ਮਾਨ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ ਸਾਡੇ ਭਰਾਵਾਂ ਦੇਖੋ ਘੱਟ ਤੋਂ ਘੱਟ ਜਿਹੜਾ ਹੈ 88 88000 8846 ਔਰ ਜਿਹੜਾ ਵੱਧ ਤੋਂ ਵੱਧ ਹੈ 1151000 ਕਿਸੇ ਦਾ 7 ਲੱਖ ਕਿਸੇ ਦਾ 6 ਲੱਖ ਕਿਸੇ ਦਾ 3 ਲੱਖ ਸੋ ਇਹ ਬਹੁਤ ਵੱਡੀ ਰਾਹਤ ਹੈ ਸਾਡੇ ਭਰਾਵਾਂ ਨੂੰ ਔਰ ਬੜੇ ਸਾਲਾਂ ਤੋਂ ਉਡੀਕਦੇ ਸੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀ ਮੰਗ ਤੇ ਸਾਡੇ ਸਾਰੇ ਸਾਥੀਆਂ ਦੀ ਮੰਗ ਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਬਹੁਤ ਬਹੁਤ ਧੰਨਵਾਦ ਕਿੰਨੇ ਕੁ ਪਰਿਵਾਰਾਂ ਨੂੰ ਇਹਦਾ ਲਾਭ ਮਿਲਿਆ ਸਰ ਬਹੁਤ ਸਾਰੇ ਪਰਿਵਾਰ ਨੇ ਤਕਰੀਬਨ ਕਿੰਨੇ 68 68 ਪਰਿਵਾਰ ਜਿਹੜੇ ਅੱਜ ਕਰਜ਼ਾ ਮੁਕਤ ਹੋਏ ਨੇ ਤੁਸੀਂ ਕਹਿੰਦੇ ਲਾਭ ਦੀ ਗੱਲਾਂ ਕਰੋ ਉਹਨਾਂ ਤੇ ਸਿਰ ਤੇ ਟੈਨਸ਼ਨ ਘਟੀ ਹੈ ਕਿਸੇ ਦਾ 11 ਲੱਖ ਵੀ ਸੀ ਉਹਨਾਂ ਨੂੰ ਟੈਨਸ਼ਨ ਤੇ ਮੁਕਤ ਮਿਲਿਆ ਮੈਂ ਸਾਰੀ ਸਾਡੇ ਸਾਥੀਆਂ ਨੂੰ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦਨਾ ਹੋਰ ਪਰਿਵਾਰ ਵੀ ਹੈਗੇ ਨੇ ਜਿਹੜੇ ਕਿਸੇ ਕਾਰਨ ਰਹਿ ਗਏ ਹੁਣ ਜਿਹੜੇ ਰਹਿ ਗਏ ਸਕੀਮ ਦੇ ਵਿੱਚ ਉਹ ਵੀ ਸਾਡੇ ਅਸੀਂ ਸਰਟੀਫਿਕੇਟ ਵੰਡੇ ਆ ਕੋਈ ਆ ਨਹੀਂ ਸਕੇ ਕਿ ਕੋਈ ਸਰਵਿਸ ਕਰਦੇ ਨੇ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਘਰ ਪਹੁੰਚਾਵਾਂਗੇ ਔਰ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਜਿਵੇਂ ਪੰਜਾਬ ਸਰਕਾਰ ਦੀ ਸੇਵਾ ਚ ਲੱਗਿਆ ਹੋਰ ਵੀ ਜਿਹੜੇ ਸਾਡੇ ਐਸਸੀ ਭਰਾਵਾਂ ਦੇ ਕੰਮ ਹੈ ਉਹ ਪ੍ਰਾਇੋਰਟੀ ਤੇ ਮਾਨ ਸਰਕਾਰ ਕਰੂਗੀ ਮੈਂ ਕਪਾਲ ਸਿੰਘ ਨੂੰ ਮੈਂ ਬਸ ਰਹਿਣ ਵਾਲਾ ਹਾਂ ਹਾਂਜੀ ਸ਼ਡਿਊਲ ਕਾਸਟ ਕਾਰਪੋਰੇਸ਼ਨ ਕੋਲ ਕਰਜ਼ਾ ਲਿਆ ਸੀ ਮੇਰੇ ਹੋਰ ਬਹੁਤ ਸਾਥੀਆਂ ਲਿਆ ਸੀ ਸਾਨੂੰ ਵੀ ਸਾਲ ਤੋਂ ਆ ਵੀ ਅਗਰੇ 30 ਸਾਲ ਪਹਿਲਾਂ ਲਿਆ ਸੀ ਲੇਕਿਨ ਮੋੜ ਤੋਂ ਅਸੀਂ ਬਹੁਤ ਸਮਰਥ ਸੀ ਜਦੋਂ ਨੇ ਸਾਡੇ ਡੀਐਮ ਸਾਹਿਬ ਇੱਥੇ ਆਏ ਨੇ ਆ ਸਰਕਾਰ ਨਵੀਂ ਆਈ ਹੈ ਸਰ ਆ ਭਗਵੰਤ ਸਿੰਘ ਮਾਨ ਦੀ ਇਹਨਾਂ ਨੇ ਇੱਕ ਪ੍ਰਾਲਾ ਕੀਤਾ ਖਜ਼ਾਨਾ ਮੰਤਰੀ ਨੇ ਪਲਾਨਿੰਗ ਤਿਆਰ ਕੀਤੀ ਜਿਵੇਂ ਅਸੀਂ ਭਾਈ ਜਾ ਰਹੇ ਜਿਨ੍ਹਾਂ ਦੀ ਵੋਟਾਂ ਬਤਾਉਦੀ ਸਰਕਾਰ ਆਈ ਹੈ ਇਹਨਾਂ ਨੇ ਕਰਦੇ ਕਿ ਉਹਨਾਂ ਨੂੰ ਆਫ ਕੀਤਾ ਜਾਂ ਉਹਨਾਂ ਨਾਲ ਰਿਸ਼ਤਾ ਬਣਾ ਕੇ ਸਾਰੀਆਂ ਉਪਰ ਭੇਦੀਆਂ ਅੱਜ ਅਸੀਂ ਬਹੁਤ ਖੁਸ਼ ਆ ਸਾਡੇ ਕਰਦੇ ਮਾਫ ਨੇ 1,60,000 ਰੁਪਏ ਮੇਰਾ ਕਰਦਾ ਥੈਂਕ ਯੂ 1 ਲੱਖ ਚਰ ਜਾਂਦੇ ਆਸੀ ਧੰਨਵਾਦ ਉਹਨਾਂ ਦਾ ਜਿਹੜਾ ਹੁਣ ਮਾਫ ਕਰਤਾ ਜੀ ਸਰਕਾਰ ਨੇ ਨੰਦੇ ਬਹੁਤ ਧੰਨਵਾਦੀ ਹੈ ਜੀ। ਕਿ ਬੰਦੇ ਬਹੁਤ ਹੈਲਪ ਕਰੀ ਇਹਨਾਂ ਨੇ ਜੀ ਬਹੁਤ ਜ਼ਿਆਦਾ। ਬਹੁਤ ਬਹੁਤ ਜਿਹੜਾ ਦਾ ਕਰਦਾ ਮਾਪਿਆ ਜੀ। ਹਾਂ। ਭਗਵੰਤ ਜੀ ਦਾ ਬੜਾ ਬੜਾ ਧੰਨਵਾਦ ਹੈ। ਹਾਂ। ਮਲਕੀਸ਼ ਸਿੰਘ ਮੇਰੇ ਪਿੰਡ ਸੇ ਖੂਬਰ ਜੀ। ਹਾਂ। ਜਿੱਦਾਂ ਲਿਖੀ ਹੋਏ ਕਿ ਭਗਵੰਤ ਜੀ ਜਿਸੀ ਮਾਮ ਕਰਦੇ ਸਾਡਾ ਜਿਹੜਾ ਇਹਨਾਂ ਨੇ ਸਾਡਾ ਕਰਜ਼ਾ ਮਾਫ਼ ਕਰੇ 50000 ਰੁਪਏ। ਬਹੁਤ ਹੀ ਮਾਫੀ। ਪਿੰਡ ਸੇ ਖੂਬਰ ਇਹਨੇ ਬਹੁਤ ਧੰਨਵਾਦੀ। ਜਿੱਦਾਂ ਲਿਖੀ ਹੋਏ।